ਓਏ ਅੱਜ ਆ ਜਾ ਭਿੰਡਰਾਂ ਵਾਲਿਆ, ਓਏ ਅੱਜ ਆ ਜਾ ਭਿੰਡਰਾਂ ਵਾਲਿਆ, ਓਏ ਆ ਕੇ ਆਪਣੀ ਕੌਮ ਬਚਾ। ਓ ਤੈਨੂੰ ਵੇਖ ਕੇ ਵੈਰੀ ਕੰਬਦੇ, ਓ ਖੁੱਡੇ ਵਿੱਚ ਲੁਕਦੇ ਜਾ। ਤੇਰੀ ਆਵਾਜ਼ ਵਿੱਚ ਆਸਾ ਦਮ ਸੀ, ਓ ਗਿਆ ਸੁੱਤੀ ਕੌਮ ਜਗਾ। ਓ ਤੂੰ ਗੱਡੀਆਂ ਅੰਮ੍ਰਿਤਸਰ ਵਿੱਚ, ਧੂਮਾਂ ਦਿੱਲੀ ਦਿੱਤੀਆਂ ਪਾ।
ਉਹ ਚੱਲ ਲੱਖ ਦਾ ਬੇਸ਼ੱਕ ਵੱਟ ਜਾਵੇ, ਉਹ ਸਿੰਘ ਕਮਾਲੇ ਨੂੰ ਹੱਥ ਨਹੀਂ ਪਾਉਣ ਦਿੰਦੇ। ਉਹ ਵੈਰੀ ਚੜ ਛਾਤੀ ਦੇ ਮਾਰੇ ਬੜਕਾ, ਉਹ ਅਸੀਂ ਮੁਸੀਬਤ ਨਹੀਂ ਆਪਣੇ ਤੇ ਆਉਣ ਦਿੰਦੇ। ਉਹ ਬਸੰਤੀ ਚੋਲਾ ਵੀ ਕੋਈ ਕੋਈ ਪਾਉਂਦਾ ਏ, ਉਹ ਲਾੜੀ ਮੌਤ ਵੀ ਕੋਈ ਕੋਈ ਵਿਉਂਦਾ ਏ। ਉਹਦੇ ਸਿੱਖ ਬੰਦਰ ਕੋਈ ਵੈਰੀ ਅੱਖ ਕਰਕੇ ਨਹੀਂ ਵੇਖ ਸਕਦਾ,
ਕਿਉਂਕਿ ਬੱਬਰ ਖਾਲਸਾ ਜਿਉਂਦਾ ਏ। ਉਹ ਭਿੰਡਰਾਂ ਵਾਲਿਆ ਤੇਰੀ ਤਸਵੀਰ ਨੇ, ਉਹ ਭਿੰਡਰਾਂ ਵਾਲਿਆ ਤੇਰੀ ਤਸਵੀਰ ਨੇ ਪੂਰਾ ਹਿੰਦੁਸਤਾਨ ਹਿਲਾ ਦਿੱਤਾ। ਉਹ ਕਹਿੰਦੇ ਸਰਜੋ ਤੈਨੂੰ ਅੱਤਵਾਦੀ, ਉਹ ਲੂਣ ਉਹਨਾਂ ਦੇ ਜ਼ਖਮਾਂ ਤੇ ਪਾ ਦਿੱਤਾ। ਓਏ ਉੱਠਣ ਰਾਤਾਂ ਨੂੰ ਉਹ ਡਰ ਡਰ ਕੇ, ਓਏ ਆਸਾ ਤੀਰ ਲਿਸ਼ਕਾਰਾ ਪਾ ਦਿੱਤਾ। ਉਹ ਪਖੰਡੀ ਛੱਡ ਕੇ ਭੱਜਣਗੇ ਡੇਰਿਆਂ ਨੂੰ, ਜਦੋਂ ਸਿੰਘਾਂ ਨੇ ਖਾਲਿਸਤਾਨ ਦਾ ਝੰਡਾ ਲਾਲ ਕਿਲੇ ਵਿੱਚ ਲਾ ਦਿੱਤਾ।
ਉਹ ਕੋਈ ਡਰਦਾ ਤਲਵਾਰ ਤੋਂ, ਉਹ ਕੋਈ ਡਰਦਾ ਸ਼ਮਸ਼ੀਰ ਤੋਂ, ਉਹ ਬਾਹਮਣਵਾਦੀ ਜਿਹੜੀ ਡਰਦੀ ਸੰਤਾਂ ਦੀ ਤਸਵੀਰ ਤੋਂ।
ਉਹ ਭੁੱਲਣਹਾਰ ਲੋਕਾਂ ਦੀ ਸਮਝ ਤੋਂ ਪਾਰ ਗੱਲਾਂ, ਉਹ ਕਿਹੜੀ ਗੱਲੋਂ ਸੀ ਸੰਤਾਂ ਨੇ ਹਥਿਆਰ ਰੱਖੇ। ਓਏ ਇਹ ਗੱਲ ਇੰਦਰਾ ਗਾਂਧੀ ਦੀ ਆ, ਉਹ ਜਿਹੜੀ ਕਹਿੰਦੀ ਸੀ ਨਾ ਸੰਤਾਂ ਨੇ ਹਥਿਆਰ ਰੱਖੇ ਆ, ਤੇ ਸੰਤ ਜਰਨੈਲ ਸਿੰਘ ਜਵਾਬ ਦਿੰਦੇ ਆ, ਕਹਿੰਦੇ ਨਾ ਖੁਸਰੇ ਦਾ ਪੁੱਤ ਤੇ ਹੈ ਨਹੀਂ, ਮੈਂ ਮਰਦ ਦਾ ਪੁੱਤ ਆ, ਤੇ ਹਥਿਆਰ ਮਰਦ ਰੱਖਦੇ ਆ। ਐਸੇ ਲਈ ਕਹਿੰਦੇ ਭੁੱਲਣਹਾਰ ਲੋਕਾਂ ਦੀ ਸਮਝ ਤੋਂ ਪਾਰ ਗੱਲਾਂ, ਉਹ ਕਿਹੜੀ ਗੱਲੋਂ ਸੀ ਸੰਤਾਂ ਨੇ ਹਥਿਆਰ ਰੱਖੇ। ਅਕਾਲ ਤਖਤ ਤੋਂ ਹੋਇਆ ਸੰਵਿਧਾਨ ਲਾਗੂ, ਉਹ ਜੰਗੀ ਫੌਜ ਤੇ ਸ਼ਸਤਰ ਤਿਆਰ ਰੱਖੇ। ਅਕਾਲ ਤਖਤ ਤੇ ਜੰਗੀ ਫੌਜ ਲੱਗੀ, ਉਹ ਰੋਕਣ ਵਾਸਤੇ ਅੱਤਿਆਚਾਰ ਬਾਈ। ਉਹ ਜਾਂਦੀ ਸ਼ੂਕ ਦੀ ਕਾਲ ਗੰਨਾ ਸ਼ੀਸ਼ਿਆਂ ਤੇ ਦਿਸਣ ਪਾਰ ਬਾਈ।
ਉਹ ਜੇ ਉਹ ਜੋਧਾ ਇੱਥੇ ਹੁੰਦਾ, ਇਹ ਸਰਸੇ ਵਾਲਾ ਜੰਮਦਾ ਹੀ ਨਾ। ਉਹ ਨੂਰ ਮਹਿਲੀ ਕੁੱਤਾ ਭਈਆ ਗੁਰਮਰੇ ਦਾ ਭੰਗਦਾ ਹੀ ਨਾ। ਉਹ ਫੇਰ ਨਾ ਹੁੰਦੀ ਮਨ ਮਤ ਕਿਤੇ, ਉਹ ਗੂੰਜਾਂ ਪੈਂਦੀਆਂ ਗ੍ਰੰਥ ਦੀਆਂ। ਉਹ ਸਿੱਖ ਪੰਥ ਨੂੰ ਅੱਜ ਵੀ ਲੋੜ ਆ ਭਿੰਡਰਾਂ ਵਾਲੇ ਸੰਤ ਦੀਆਂ।
ਉਹ ਸਰਸੇ ਵਾਲੇ ਨੇ ਕਰੀ ਸ਼ੈਤਾਨੀ ਸਮਝਿਆ ਸਾਨੂੰ ਸੁੱਤੇ, ਉਹ ਪਲ ਪਲ ਮੌਤ ਕੂਕਦੀ ਫਿਰਦੀ ਹੋਣੀ ਉਸ ਦੇ ਸਿਰ ਉੱਤੇ। ਉਹ ਥੋੜੇ ਚਿਰ ਦੀ ਪ੍ਰਾਹੁਣੀ ਸਾਦਾ, ਓਏ ਇਹ ਤੇਰੀ ਜ਼ਿੰਦਗਾਨੀ, ਕਿਉਂਕਿ ਅਸੀਂ ਹਾਂ ਯੋਧੇ ਕਲਗੀਧਰ ਦੇ ਪੱਕੇ ਖਾਲਿਸਤਾਨੀ।
ਉਹ ਕੀਤੇ ਚੱਲ ਤੋਂ ਕਦੀ ਬੱਬਰ ਖਾਲਸਾ ਮੁੱਕਰੇ ਨਾ। ਉਹ ਜਿਹੜੀ ਗੱਲ ਕਹਿੰਦਾ ਪੱਥਰ ਤੇ ਲਕੀਰ ਕਹਿੰਦਾ, ਉਹ ਕਦੋਂ ਕਿੱਥੇ ਕਿਸੇ ਪਾਪੀ ਨੂੰ ਸੋਧਣਾ ਏ, ਉਹ ਸਮਾਂ ਨੋਟ ਕਰ ਲੈ, ਤਰੀਕ ਕਹਿ ਦਿੰਦਾ।
ਉਹ ਮੇਰੀ ਕੁੱਲ ਛੇਵੇਂ ਤਾਈਂ ਅਰਦਾਸ ਹੈ, ਉਹ ਪੰਥ ਦਰਦੀ ਨੂੰ ਤੇਰੇ ਤੇ ਆਸ ਹੈ। ਉਹ ਹੈ ਨਹੀਂ ਹਾਥੀ ਦੇ ਸਿਰ ਕੁੰਡਾ, ਉਹ ਪਤਿਤ ਹੁੰਦੀ ਇਸ ਕੌਮ ਤੇ, ਉਹ ਕੁੰਡੇ ਵਾਲਾ ਬਿਠਾ ਦੇ। ਇੱਛਾ ਹੈ ਸਿੱਖ ਕੌਮ ਦੀ, ਰੱਬਾ ਭਿੰਡਰਾਂ ਵਾਲਾ ਘਲਾ ਦੇ।
ਓਏ ਹੁੰਦੇ ਮਰਦੇ ਆਜ਼ਾਦੀ ਦੇ ਜਿਹੜੇ ਉਹ ਕਦੇ ਕੈਦ ਨਹੀਂ ਕਿਸੇ ਦੇ ਰਹਿ ਸਕਦੇ, ਅੱਗੇ ਵਧਣ ਤਾਂ ਵਧਣ ਦਰਿਆ ਵਾਂਗੂ, ਓਏ ਕਦੇ ਪਿੱਛੇ ਵੱਲ ਨੂੰ ਨਹੀਂ ਰਹਿ ਸਕਦੇ। ਉਹ ਜਿਹੜੇ ਦਿਲਾਂ 'ਚ ਮਰਨ ਦਾ ਸ਼ੌਂਕ ਹੋਵੇ, ਓਏ ਹੱਸ ਹੱਸ ਕੇ ਤੁਸੀਂ ਉਹ ਸਹਿ ਸਕਦੇ। ਉਹ ਵਿਰਲੇ ਸਿੰਘ ਨੇ, ਸੰਤ ਨੇ, ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹ ਮੱਥਾ ਲਈ ਸਰਕਾਰ ਨਾਲ ਸਹਿ ਸਕਦੇ।
ਉਹ ਬਾਰੀ ਬਰਸੀ ਖੱਟਣ ਗਿਆ ਸੀ, ਉਹ ਬਾਰੀ ਬਰਸੀ ਖੱਟਣ ਗਿਆ ਸੀ, ਉਹ ਖੱਟ ਕੇ ਲਿਆਂਦੀ ਕਰੀਮ, ਉਹ ਵਰਤੋਂ ਭਿੰਡਰਾਂ ਵਾਲੇ ਦੀ ਸਕੀਮ, ਚੱਕੋ ਰਾਮ ਰਹੀਮ।
ਉਹ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਕਰੀਮ। ਉਹ ਬਾਰੀ ਉਹ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਥਾਲੀ। ਉਹ ਸਿੰਘ ਆਪ ਘੱਟ ਬੋਲਦੇ, ਬਹੁਤਾ ਬੋਲੇ ਇੱਕ ਸੰਤਾਲੀ।
ਉਹ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਖੰਡਾ। ਉਹ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਖੰਡਾ। ਉਹ ਸਿੰਘ ਇੱਕ ਵਾਰੀ ਫੇਰ ਲਾਉਣਗੇ ਲਾਲ ਕਿਲੇ ਤੇ ਖਾਲਿਸਤਾਨੀ ਝੰਡਾ।
ਉਹ
ਬੜਾ ਔਖਾ ਹੀਰੇ ਵਿੱਚ ਛੇਕ ਪਾਉਣਾ, ਉਹ ਬੜਾ ਔਖਾ ਹੀਰੇ ਵਿੱਚ ਛੇਕ ਪਾਉਣਾ। ਉਹ ਜੋਰੀ ਫੇਰ ਵੀ ਜੁਗਤ ਨਾਲ ਪਾ ਜਾਵੇ, ਉਹ ਰਹਿੰਦੀ ਦੁਨੀਆ ਤੱਕ ਰਹਿੰਦਾ ਹੈ ਨਾਂ ਉਸਦਾ। ਉਹ ਜਿੰਦ ਕੌਮ ਦੇ ਲੇਖੇ ਜੋ ਲਾ ਜਾਵੇ, ਭਗਤ ਸੂਰਮਾ ਤੇ ਦਾਨ ਕਰਨ ਵਾਲਾ, ਉਹ ਆਪਣੀ ਕੁੱਲ ਦਾ ਨਾਂ ਰੁਸ਼ਨਾ ਜਾਵੇ। ਉਹ ਬੱਬਰ ਖਾਲਸਾ ਉਸਦੇ ਚਰਨ ਚੁੰਮੂ, ਭਿੰਡਰਾਂ ਵਾਲਾ ਜੀ ਮੁੜ ਕੇ ਆ ਜਾਵੇ।
ਮਹਾਰਾਜ ਨੇ ਖਾਲਸੇ ਨੂੰ ਅਣਖ ਤੇ ਸਵੈ ਮਾਣ ਨਾਲ ਸਿਰ ਤਲੀ ਤੇ ਧਰ ਕੇ ਤੁਰਨਾ ਸਿਖਾਇਆ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸ ਕੌਮ ਨੂੰ ਖੰਡੇ ਦੀ ਧਾਰੋਂ ਜਨਮ ਦੇ ਕੇ ਓਏ ਮੌਤੋਂ ਪਰਾਂ ਇਹਦਾ ਲਾ ਦਿੱਤਾ ਡੇਰਾ। ਅੰਮ੍ਰਿਤ ਛਕਾ ਕੇ ਅਮਰ ਕੀਤਾ ਇਸ ਨੂੰ, ਹਨੇਰੇ ਚੋਂ ਕੱਢਿਆ ਵਿਖਾਇਆ ਸਵੇਰਾ। ਫੜਾਇਆ ਹਮੇਸ਼ਾ ਲਈ ਬਾਣੀ ਦਾ ਪੱਲਾ ਤੇ ਬਚਰ ਕਰਹਿਤਾਂ ਤੋਂ ਬਚਣਾ ਸਿਖਾਇਆ। ਆ ਸਿਰ ਨੂੰ ਰੱਖ ਕੇ ਤਲੀ ਦੇ ਉੱਤੇ ਤੇਗਾਂ ਦੀਆਂ ਧਾਰਾਂ ਤੇ ਨੱਚਣਾ ਸਿਖਾਇਆ। ਜੇ ਕਿਤੇ ਸ਼ਾਂਤੀ ਵਿਖਾਉਣੀ ਵੀ ਪੈ ਜਾਏ, ਇਹਨੂੰ ਬੰਦ ਬੰਦ ਆਪਣਾ ਕਟਾਉਣਾ ਵੀ ਆਉਂਦਾ। ਜੇ ਲੋੜ ਪੈ ਜਾਏ ਕਿਤੇ ਵੀਰਤਾ ਦੀ, ਬਿਨਾਂ ਸਿਰ ਤੋਂ ਲੜ ਕੇ ਵਿਖਾਉਣਾ ਵੀ ਆਉਂਦਾ। ਇਹ ਕਰ ਦਿੰਦੇ ਖੁੰਡੀਆਂ ਰੰਬੀ ਦੀਆਂ ਧਾਰਾਂ, ਧੜਕਦੇ ਨਹੀਂ ਕਦੇ ਖੋਪਰ ਲਹਾਉਂਦੇ। ਜੇ ਲੈ ਜੇ ਕੋਈ ਖੋਹ ਕੇ ਗੈਰਾਂ ਦੇ ਡੋਲੇ, ਇਹ ਰੋਟੀ ਦੀ ਬੁਰਕੀ ਵੀ ਮੂੰਹ ਵਿੱਚ ਨਹੀਂ ਪਾਉਂਦੇ। ਉਹ ਚੜ੍ਹਿਆ ਵੇ ਹਿੰਦ ਤੇ ਕੋਈ ਨਾਦਰ ਦਾ ਚਾਚਾ, ਤੇ ਜ਼ਾਲਮ ਦੀਆਂ ਲੁੱਟਾਂ ਨੂੰ ਰੋਕਣ ਲਈ ਬਣਿਆ। ਮੈਲੀ ਅੱਖੇ ਜੇ ਕੋਈ ਪੰਥ ਵੱਲ ਵੇਖੇ, ਘਸੁੰਨ ਉਹਦੀਆਂ ਦਾੜ੍ਹਾਂ ਤੇ ਠੋਕਣ ਲਈ ਬਣਿਆ। ਇਹ ਪੰਥ ਜਿਉਂਦਾ ਰਿਹਾ ਏ, ਇਹ ਜਿਉਂਦਾ ਰਹੇਗਾ, ਇਹ ਕੜਕਦਾ ਰਿਹਾ ਹੈ, ਇਹ ਕੜਕਦਾ ਰਹੇਗਾ। ਇਹ ਕੱਲੇ।
ਤੋਂ ਕੋਮਲ ਤੇ ਪੱਥਰਾਂ ਤੋਂ ਕਰੜਾ ਕੜਕਦਾ ਕੜਕਦਾ ਫੜਕਦਾ ਰਹੇਗਾ। ਇਹ ਦੁੱਖਾਂ ਵਿੱਚ, ਸੁੱਖਾਂ ਵਿੱਚ, ਜੰਗਲਾਂ ਵਿੱਚ, ਮੰਗਲਾਂ ਵਿੱਚ, ਰੋੜਾਂ ਵਿੱਚ, ਰੱਕੜਾਂ ਵਿੱਚ, ਬੰਜਰਾਂ ਵਿੱਚ, ਝੱਖੜਾਂ ਵਿੱਚ, ਗੜਿਆਂ ਵਿੱਚ, ਮੀਂਹਾਂ ਵਿੱਚ, ਸਰਹੰਦ ਦੀਆਂ ਨੀਹਾਂ ਵਿੱਚ ਇੱਕੋ ਜਿਹਾ ਜੀਵਨ ਗੁਜ਼ਾਰਦਾ ਰਿਹਾ, ਗੁਜ਼ਾਰਦਾ ਰਿਹਾ, ਗੁਜ਼ਾਰਦਾ ਰਿਹਾ, ਗੁਜ਼ਾਰਦਾ ਰਿਹਾ।